ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਸੀਐਮ ਮਾਨ ਤੇ ਪੀਐਮ ਮੋਦੀ ਨੇ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਲਾਸਾਨੀ ਸ਼ਹਾਦਤ ਨੂੰ ਕੀਤਾ ਕੋਟੀ-ਕੋਟੀ ਪ੍ਰਣਾਮ। ਦਿੱਲੀ ਸ਼ਰਾਬ ਘਪਲੇ 'ਚ ਵੱਡੀ ਕਾਰਵਾਈ, ਅਠਾਈ ਮਾਰਚ ਤੱਕ ਈਡੀ ਰਿਮਾਂਡ ਤੇ ਭੇਜੇ ਗਏ ਅਰਵਿੰਦ ਕੇਜਰੀਵਾਲ। ਨਿੱਜੀ ਸਕੂਲਾਂ ਦੀ ਮਨਮਾਨੀ ਰੋਕਣ ਲਈ ਸਿੱਖਿਆ ਵਿਭਾਗ ਨੇ ਕੱਸਿਆ ਸ਼ਿਕੰਜਾ, ਜਾਰੀ ਕੀਤੇ ਨਵੇਂ ਨਿਰਦੇਸ਼। ਲੁਧਿਆਣਾ 'ਚ ਗਰਭਵਤੀ ਔਰਤ ਨਾਲ ਛੇੜਛਾੜ, ਕੁੱਟਮਾਰ ਕਾਰਨ ਇੱਕ ਬੱਚੀ ਦੀ ਹੋਈ ਮੌਤ, ਦੂਜੀ ਨੂੰ ਨਰਸਰੀ 'ਚ ਰੱਖਿਆ ਗਿਆ। ਕੇਜਰੀਵਾਲ ਦੀ ਗ੍ਰਿਫਤਾਰੀ ਤੇ ਸਾਂਸਦ ਬਿੱਟੂ ਨੇ ਵਿਅੰਗ ਕੱਸਿਆ, ਕਿਹਾ ਭਾਜਪਾ ਨੇ ਆਪ ਦਾ ਸਵਾਦ ਲਿਆ ਦਿੱਤਾ, ਪੰਜਾਬ 'ਚ ਕਾਂਗਰਸੀਆਂ ਤੇ ਹੋ ਰਹੇ ਨੇ ਪਰਚੇ। ਮੋਗਾ 'ਚ ਸੜਕ ਪਾਰ ਕਰ ਰਹੀ ਮਾਸੂਮ ਨੂੰ ਮੋਟਰਸਾਈਕਲ ਨੇ ਮਾਰੀ ਟੱਕਰ, ਬੱਚੀ ਨੇ ਮੌਕੇ ਤੇ ਛੱਡੇ ਸਾਹ। ਜੇਲ੍ਹ 'ਚੋਂ ਮਿਲੀ ਦਿੱਲੀ ਦੇ ਸੀਐਮ ਕੇਜਰੀਵਾਲ ਨੇ ਲੋਕਾਂ ਲਈ ਭੇਜਿਆ ਸੁਨੇਹਾ, ਕਿਹਾ ਮੰਦਰ ਜਾਇਓ ਤੇ ਮੇਰੇ ਲਈ ਅਰਦਾਸ ਕਰਿਓ। ਜਲੰਧਰ ਦੀ ਔਰਤ ਨਾਲ ਕੈਨੇਡਾ ਭੇਜਣ ਦੇ ਨਾਂ ਤੇ ਠੱਗਾਂ ਨੇ ਕੀਤੀ ਲੱਖਾਂ ਰੁਪਏ ਦੀ ਠੱਗੀ। ਹਰਮੰਦਰ ਸਾਹਿਬ ਪਹੁੰਚੇ ਬਾਲੀਵੁੱਡ ਅਦਾਕਾਰ ਰਣਦੀਪ ਹੁੱਡਾ, ਕਿਹਾ ਇੱਥੇ ਆ ਕੇ ਮਿਲਦੀ ਹੈ ਸ਼ਾਂਤੀ। ਹਰਿਆਣਾ ਦੇ ਟਰਾਂਸਪੋਰਟ ਮੰਤਰੀ ਨੇ ਰੋਡਵੇਜ਼ ਦੀ ਬੱਸ 'ਚ ਕੀਤਾ ਸਫ਼ਰ, ਯਾਤਰੀਆਂ ਤੇ ਸਟਾਫ ਨਾਲ ਕੀਤੀ ਗੱਲਬਾਤ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਭਾਰਤ ਦੀ ਮਦਦ ਨਾਲ ਭੂਟਾਨ 'ਚ ਬਣੇ ਹਸਪਤਾਲ ਦਾ ਕੀਤਾ ਉਦਘਾਟਨ। ਪੀਐਮ ਮੋਦੀ ਨੇ ਮਾਸਕੋ 'ਚ ਹੋਏ ਹਮਲੇ ਦੀ ਕੀਤੀ ਨਿੰਦਾ, ਕਿਹਾ ਭਾਰਤ ਰੂਸ ਨਾਲ ਇਕਜੁੱਟਤਾ ਨਾਲ ਖੜਾ ਹੈ। ਚੰਡੀਗੜ੍ਹ ਦੇ ਫਲਾਈਓਵਰ ਤੇ ਵਾਪਰਿਆ ਵੱਡਾ ਹਾਦਸਾ, ਕਈ ਗੱਡੀਆਂ ਆਪਸ 'ਚ ਟਕਰਾਈਆਂ, ਖੁੱਲੇ ਏਅਰਬੈਗ। ਹਿਮਾਚਲ ਦੇ ਨੌ ਵਿਧਾਇਕ ਬੀਜੇਪੀ 'ਚ ਹੋਣਗੇ ਸ਼ਾਮਲ, ਦਿੱਲੀ 'ਚ ਨੱਡਾ ਪਾਰਟੀ 'ਚ ਕਰਨਗੇ ਸ਼ਾਮਲ। ਦਿੱਲੀ ਤੇ ਪੰਜਾਬ ਵਿਚਾਲੇ ਪੀਸੀਏ ਦੇ ਇੰਟਰਨੈਸ਼ਨਲ ਸਟੇਡੀਅਮ 'ਚ ਆਈਪੀਐਲ ਮੈਚ ਅੱਜ, ਪੁਲਿਸ ਨੇ ਜਾਰੀ ਕੀਤਾ ਰੂਟ ਪਲਾਨ। ਡੀਜੀਸੀਏ ਨੇ ਏਅਰ ਇੰਡੀਆ ਤੇ ਲਗਾਇਆ ਅੱਸੀ ਲੱਖ ਦਾ ਜੁਰਮਾਨਾ, ਏਅਰਲਾਈਨ ਨੇ ਇਸ ਨਿਯਮ ਦੀ ਕੀਤੀ ਸੀ ਉਲੰਘਣਾ। ਸੰਗਰੂਰ ਸ਼ਰਾਬ ਮਾਮਲੇ 'ਚ ਜਾਂਚ ਲਈ ਹਾਈ ਲੈਵਲ ਕਮੇਟੀ ਗਠਿਤ, ਏਡੀਜੀਪੀ ਗੁਰਿੰਦਰ ਢਿੱਲੋਂ ਕਰਨਗੇ ਕਮੇਟੀ ਦੀ ਅਗਵਾਈ। ਮਾਸਕੋ ਦੇ ਸ਼ਾਪਿੰਗ ਮਾਲ 'ਚ ਹੋਇਆ ਅੱਤਵਾਦੀ ਹਮਲਾ, ਹੁਣ ਤੱਕ ਸੱਠ ਲੋਕਾਂ ਦੀ ਹੋਈ ਮੌਤ, ਇੱਕ ਸੌ ਪੰਤਾਲੀ ਲੋਕ ਹੋਏ ਗੰਭੀਰ ਜ਼ਖਮੀ। ਜਾਪਾਨ 'ਚ ਬਣਿਆ ਵਾਈਨ ਵਾਲਾ ਪਾਰਕ, ਜਿੱਥੇ ਵਿਜ਼ਿਟਰਸ ਆ ਕੇ ਲਗਾਉਂਦੇ ਹਨ ਰੈੱਡ ਵਾਈਨ ਪੂਲ 'ਚ ਡੁਬਕੀ। ਆਈਪੀਐਲ ਦੋ ਹਜ਼ਾਰ ਚੌਵੀ 'ਚ ਵਿਰਾਟ ਕੋਹਲੀ ਨੇ ਰਚਿਆ ਇਤਿਹਾਸ, ਟੀ ਟਵੰਟੀ 'ਚ ਬਾਰਾਂ ਹਜ਼ਾਰ ਰਨਸ ਬਣਾਉਣ ਵਾਲੇ ਬਣੇ ਪਹਿਲੇ ਭਾਰਤੀ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.